ਹਾਂਜੀ ਮਿੱਤਰੋ, ਆ ਜਿਹੜੇ ਖੁੱਡੇ ਤੁਸੀਂ ਦੇਖ ਰਹੇ ਹੋ, ਇਹ ਸਰਪੰਚ ਲਾਲ ਬਾਈ ਦੇ ਖੁੱਡੇ ਆ ਬਾਈ। ਤੇ ਗੋਗੀ ਭਰਾ ਦੇ ਆਪਣੇ ਦੇ ਕਬੂਤਰ ਚੋਰੀ ਹੋ ਗਏ। ਜਿੰਨੇ ਮੇਨ ਕਬੂਤਰ ਕਬੂਤਰੀਆਂ ਸੀ ਬਾਈ, ਉਹ ਸਾਰੇ ਕਬੂਤਰ ਕੋਈ ਚੱਕ ਕੇ ਲੈ ਗਿਆ। ਤੇ ਆਂਡੇ ਛੱਡੇ ਆ ਵਿੱਚ, ਬੱਚੇ ਵੀ ਲੈ ਗਏ ਚੱਕ ਕੇ। ਆਪਣੇ ਕਬੂਤਰਾਂ ਦਾ ਧਿਆਨ ਰੱਖੋ ਭਰਾ, ਕਿਉਂ ਹੁਣ ਠੰਡ ਆ ਗਈ, ਧੁੰਦ ਧੁੰਦ ਪੈਣੀ ਆ। ਇਹ ਬੰਦੇ ਫਾਇਦਾ ਚੱਕਦੇ ਨੇ, ਲੋਕਾਂ ਦਾ ਸ਼ੌਂਕ ਖਰਾਬ ਕਰਦੇ ਨੇ ਇਹ। ਤੇ ਘਰ ਦਾ ਭੇਤੀ ਲੰਕਾ ਢਾਵੇ। ਇੱਥੇ ਬਾਈ ਕੰਧ ਢਾਹ ਕੇ ਕੋਈ ਭੇਤ ਵਾਲਾ ਬੰਦਾ ਕਬੂਤਰ ਲੈ ਗਿਆ ਕੱਢ ਕੇ ਬਾਈ ਦੇ ਸਾਰੇ। ਇਹ ਜਿਹੜੇ ਕਬੂਤਰ ਲੈ ਕੇ ਗਏ ਆ ਬਾਈ, ਇਹ 2 ਤਰੀਕ ਦੀ ਗੱਲ ਆ। ਰਾਤ ਨੂੰ 11 ਤੋਂ 2 ਜਾਂ 3 ਦੇ ਵਿੱਚ ਵਿੱਚ ਕਬੂਤਰ ਚੋਰੀ ਹੋਏ ਨੇ। ਤੇ ਆਪਣੇ ਨੇ ਉਹ ਬੰਦਿਆਂ ਨੂੰ ਇੱਕੋ ਹੀ ਲਾਹਨਤ ਆ ਵੀ ਜਿਹਦੇ ਘਰੇ ਤੁਸੀਂ ਚੋਰੀ ਕੀਤੀ, ਉਹ ਚੰਗਾ ਬਾਈ ਇਨਸਾਨ ਆ, ਤੇ ਜਿਹੜੇ ਕਬੂਤਰ ਤੁਸੀਂ ਲੈ ਗਏ ਕੱਢ ਕੇ, ਉਹਨਾਂ 'ਚ ਉਹਨਾਂ ਦੀ ਜਾਨ ਆ। ਵੀ ਉਹ ਤਾਂ ਪਹਿਲਾਂ ਹੀ ਬਹੁਤ ਦੁਖੀ ਆ, ਉਹਨੂੰ ਹੋਰ ਦੁੱਖ ਕੀ ਲਾ ਲਓਗੇ? ਵੀ ਲੋਕਾਂ ਦੇ ਖੁੱਡੇ ਪੱਟਣ ਵਾਲਿਓ, ਹੁਣ ਤੁਸੀਂ ਕੋਠੀਆਂ ਥੋੜ੍ਹੀ ਪਾ ਲਓਗੇ।
ਹਾਂਜੀ ਮਿੱਤਰੋ, ਆ ਕਰੋ ਬਾਈ ਚੈੱਕ, ਬਾਪੂ ਜੀ ਸਰਪੰਚ ਲਾਲ ਬਾਈ ਜੀ ਦੇ ਘਰੇ ਸੌਂਕ ਚੱਲਦਾ ਸੀਗਾ, ਪਰ ਲੋਕਾਂ ਦੀ ਜਮਾਂ ਹੀ ਜ਼ਮੀਰ ਮਰੀ ਪਈ ਆ। ਵੀ ਹੁਣ ਦੱਸ, ਉੱਥੇ ਬਾਪੂ ਜੀ ਦੇ ਕਬੂਤਰਾਂ ਨੂੰ ਮੇਨਟੇਨ ਰੱਖਿਆ ਉਹਨਾਂ ਦੇ ਘਰਦਿਆਂ ਨੇ, ਉਹਨਾਂ ਦੇ ਵੀ ਕਬੂਤਰ ਕੱਢ ਕੇ ਲੈ ਗਏ। ਵੀ ਹੋਰ ਦੁਨੀਆ 'ਤੇ ਇੰਨੇ ਨੇ, ਬਹੁਤ ਮਾੜਾ ਕੰਮ ਆ ਇਹ। ਇਹ ਹੁਣ ਜੇ ਉਹਨਾਂ ਦੇ ਕਬੂਤਰ ਕੱਢ ਲਏ ਹੁਣ ਕੋਈ ਬੰਦਾ, ਉਹਨਾਂ ਨਾਲ ਬਾਜ਼ੀਆਂ ਤਾਂ ਜਿੱਤਣ ਨਹੀਂ ਲੱਗਿਆ। ਜੇ ਕੋਈ ਬੰਦਾ ਦੂਜੇ ਲੋਟ ਵਾਲਾ ਕੱਢਦਾ, ਵੇਚਣ ਵੂਚਣ ਵਾਲਾ, ਉਹ ਵੀ ਬਾਹਲੇ ਚੰਗੇ ਥਾਵੇਂ ਨਹੀਂ ਲੱਗਦੇ ਹੈਗੇ ਪੈਸੇ। ਜੇ ਕੋਈ ਵੇਚਣ ਲਈ ਕੱਢਦਾ, ਬਾਹਲੇ ਚੰਗੇ ਥਾਵੇਂ ਨਹੀਂ ਲੱਗਦੇ ਹੈਗੇ ਪੈਸੇ। ਅਤੇ ਜੇ ਕੋਈ ਉੱਦਾਂ ਕੱਢਦਾ ਉਡਾਉਣ ਵਾਲਾ ਬੰਦਾ, ਫਿਰ ਇਹਦੇ ਨਾਲ ਬਾਜ਼ੀਆਂ ਨਹੀਂ ਜਿੱਤੀਆਂ ਜਾਂਦੀਆਂ ਬਾਈ। ਹੁਣ ਤੱਕ ਇੰਨੀ ਦੁਨੀਆ ਦੇ ਕਬੂਤਰ ਚੋਰੀ ਹੋਏ ਨੇ, ਆਪਾਂ ਦੇਖਿਆ ਹੀ ਆ ਬਾਈ ਵੀ ਕਿੰਨੇ ਕੁ ਲੋਕ ਕਾਮਯਾਬ ਹੋਏ ਨੇ। ਠੀਕ ਹੈ ਕਿ ਨਹੀਂ ਬਾਈ? ਇੱਦਾਂ ਦੇ ਮਾੜੇ ਕੰਮ ਕਰਨੇ ਨਹੀਂ ਚਾਹੀਦੇ ਯਾਰ। ਸਾਰੇ ਪੂਰਾ ਧਿਆਨ ਰੱਖਿਆ ਕਰੋ ਆਪਦੇ ਆਪਦੇ ਕਬੂਤਰਾਂ ਦਾ। ਜਿਹਦੀ ਸੋਚ ਮਾੜੀ ਆ, ਉਹਨੇ ਕੰਮ ਵੀ ਮਾੜੇ ਕਰਨੇ ਨੇ। ਕਿਸੇ ਦੀ ਸੋਚ ਬਦਲੀ ਨਹੀਂ ਜਾ ਸਕਦੀ ਬਾਈ।